ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। shiromani Akali Dal ਦੇ ਨਵੇਂ ਪ੍ਰਧਾਨ ਦਾ ਐਲਾਨ ਹੋ ਗਿਆ ਹੈ। shiromani Akali Dal ਯਾਨੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਹਜ਼ਾਰ ਚੌਵੀ ਦਸੰਬਰ ਦੋ ਨੂੰ ਬਣੀ ਸੀ, ਉਸ ਨੇ ਮੋਹਰ ਲਾ ਦਿੱਤੀ ਹੈ ਕਿ shiromani Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, ਕਿਉਂਕਿ shiromani Akali Dal ਦਾ ਆਪਸੀ ਕਾਟੋ ਕਲੇਸ਼ ਮਿਟਾਉਣ ਲਈ ਉਸ ਦਾ ਹੱਲ ਕੱਢ ਲਿਆ ਹੈ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਵਾਰ-ਵਾਰ shiromani Akali Dal ਦਾ ਬਾਗੀ ਧੜਾ ਜਾ ਰਿਹਾ ਹੈ, ਦੂਸਰੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਖਿੱਚੋਧੂਹੀ ਹੋ ਰਹੀ ਹੈ। ਕਿਉਂ? ਕਿਉਂਕਿ ਵਾਰ-ਵਾਰ ਜਾਣਾ shiromani Akali Dal ਦੇ ਬਾਗੀ ਧੜੇ ਵੱਲੋਂ, ਇਸ ਕਰਕੇ shiromani Akali Dal ਦਾ ਪ੍ਰਧਾਨ ਬਣਾਇਆ ਜਾਣਾ ਬਹੁਤ ਜ਼ਰੂਰੀ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਚਰਚਾ ਛਿੜ ਗਈ ਹੈ ਨਵੇਂ ਪ੍ਰਧਾਨ ਨੂੰ ਲੈ ਕੇ। shiromani Akali Dal ਦਾ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਾਲੇ ਵੀ ਜੱਦੋ-ਜਹਿਦ ਕਰ ਰਿਹਾ ਹੈ। ਸਿਰ ਤੋੜ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ shiromani Akali Dal ਦੀ ਪ੍ਰਧਾਨਗੀ ਫਿਰ ਦੁਬਾਰਾ ਮੇਰੀ ਝੋਲੀ ਵਿੱਚ ਪਾ ਦਿੱਤੀ ਜਾਵੇ। ਲੇਕਿਨ ਜੇ ਗੱਲ ਕਰੀਏ ਮੁਨੱਕੜ ਸਿਸਟਮ ਦੀ, ਮੁਨੱਕੜ ਸਿਸਟਮ ਸਟਾਰਟ ਹੀ shiromani Akali Dal ਦੇ ਦਾਗੀ ਧੜੇ ਵੱਲੋਂ ਹੋਇਆ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਹੁਕਮ ਆਏ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੇ ਨੇ ਉਹ ਫੈਸਲੇ ਲਵੇਗੀ, ਉਹ shiromani Akali Dal ਦੀ ਨਵੀਂ ਭਰਤੀ ਕਰੇਗੀ, ਨਵੇਂ ਡੈਲੀਗੇਟ ਬਣਾਵੇਗੀ, ਨਵੇਂ ਨੌਜਵਾਨ ਜਿਹੜੇ ਚਿਹਰੇ ਨੇ ਅੱਗੇ ਲੈ ਕੇ ਆਵੇਗੀ ਅਤੇ ਇਹਨਾਂ ਦੇ ਵਿੱਚੋਂ ਹੀ ਕਿਸੇ ਨੂੰ shiromani Akali Dal ਦਾ ਪ੍ਰਧਾਨ ਬਣਾਇਆ ਜਾਵੇਗਾ, ਕਿਉਂਕਿ ਉਹਨਾਂ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ, Manpreet Ayali, ਕਿਰਪਾਲ ਸਿੰਘ ਬਡੂੰਗਰ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਦਮਪੁਰ, ਦੂਸਰੇ ਪਾਸੇ ਜੇ ਗੱਲ ਕਰੀਏ ਇਕਬਾਲ ਸਿੰਘ ਝੁੰਦਾ ਵੀ ਨੇ, ਯਾਨੀ ਕਿ ਸੱਤ ਮੈਂਬਰਾਂ ਨੂੰ shiromani Akali Dal ਦੀ ਵਾਗਡੋਰ ਦਿੱਤੀ ਗਈ ਸੀ। ਲੇਕਿਨ ਜਿਸ ਤਰ੍ਹਾਂ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਗਿਆ shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਯਾਨੀ ਕਿ ਇਹਨਾਂ ਜਿਹੜੀ ਸੱਤ ਮੈਂਬਰੀ shiromani Akali Dal ਦੀ ਨਵੀਂ ਜਿਹੜੀ ਬਣੀ ਹੈ ਕਮੇਟੀ ਬਣੀ ਹੈ, ਉਸ ਨੂੰ ਨਜ਼ਰ ਅੰਦਾਜ਼ ਕਰਕੇ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਵੀ ਭਗੌੜੇ ਹੋਏ ਨੇ shiromani Akali Dal ਦੇ ਦਾਗੀ ਧੜੇ ਵਾਲੇ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ। ਇਸ ਨੂੰ ਲੈ ਕੇ ਹੁਣ ਪੰਥ ਵਿੱਚ ਇਹ ਮੰਗ ਉੱਠ ਰਹੀ ਹੈ ਕਿ ਜੇਕਰ shiromani Akali Dal ਦਾ ਨਵਾਂ ਪ੍ਰਧਾਨ ਬਣੇ ਬਣਾ ਦਿੱਤਾ ਜਾਵੇਗਾ ਤਾਂ shiromani Akali Dal ਦਾ ਆਪਸੀ ਝੰਜਟ ਖਤਮ ਹੋ ਜਾਵੇਗਾ। ਇਕਜੁੱਟ ਹੋ ਕੇ ਫਿਰ shiromani Akali Dal ਦਾ ਬਾਗੀ ਅਤੇ ਦਾਗੀ ਧੜਾ shiromani Akali Dal ਦੀ ਇਕਾਗਰਤਾ ਅਤੇ ਸੁਰਜੀਤ ਹੋਣ ਲਈ ਕੰਮ ਕਰਨਗੇ। ਇਸ ਲਈ ਸੂਤਰ ਦੱਸਦੇ ਨੇ ਕਿ Manpreet Ayali ਨੂੰ ਕਿਸੇ ਵੀ ਸਮੇਂ shiromani Akali Dal ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਉਹ ਬਣਾਇਆ ਜਾ ਸਕਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਰਘਬੀਰ ਸਿੰਘ ਹੋਣਾਂ ਵੱਲੋਂ। ਦੂਜੇ ਪਾਸੇ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਨਾਂ ਵੱਲੋਂ ਵੀ ਬਣਾਇਆ ਜਾ ਸਕਦਾ ਹੈ, ਕਿਉਂਕਿ ਉਹਨਾਂ ਦੇ ਕੋਲ ਪਾਵਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ। ਧੰਨਵਾਦ।